ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹਲਾ ਪੰਜਵਾਂ ਪ੍ਰਭ ਕੀ ਸਰਣ ਸਗਲ ਭੈ ਲਾਖੇ ਦੁਖ ਬਿਨਸੀ ਸੁਖ ਪਾਇਆ ਦਇਆਲ ਹੋਆ ਪਾਰਬ੍ਰਹਮ ਸੁਆਮੀ ਪੂਰਾ ਸਤਿਗੁਰ ਹਰਿ ਰਹਾਇਆ ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ ਕਰਿਰ ਕਾ ਪ੍ਰਭ ਦੀਨ ਦਿਆਲਾ ਗੁਣ ਗਾਵੋ ਰੰਗ ਰਾਚ ਰਹਾ ਸਤਗੁਰ ਨਾਮ ਨਿਧਾਨ ਦਰੜਾਇਆ ਚਿੰਤਾ ਸਗਲ ਬਿਨਾਸੀ ਹਰ ਹਿਰਦਾਪਨੋ ਕਰ ਲੈਣਾ ਮਨ ਵਸਿਆ ਅਬਿਨਾਸ਼ੀ ਤਾ ਕੋ ਵਿਘਨ ਨ ਕੋ ਲਗ ਜੋ ਸਤਗੁਰ ਆਪਣੇ ਰਾਖੇ ਚਰਨ ਕਮਲ ਵਸੈ ਰਜੀ ਅੰਤਰ ਅੰਮ੍ਰਿਤ ਹਰ ਰਸ ਰਖੇ ਹਰ ਸੇਵਾ ਸੇਵਕ ਪ੍ਰਭ ਆਪਣੇ ਜਿਨ ਮਨ ਕੀ ਇਛ ਬੁਝਾਈ ਨਾਨਕ ਦਾਸ ਆ ਕਹਿ ਬਲ ਹਰੈ ਜਿਨ ਪੂਰਨ ਪੈਜ ਰਖਾ ਕਰੇ ਸੇਵਾ ਸੇਵਕ ਬ੍ਰਹਮ ਆਪਣੇ ਜਿਨ ਮਨ ਕੀ ਇੱਛਾ ਪੂਰਾਈ ਨਾਨਕ ਦਾਸ ਤਾ ਕੈ ਬਨ ਹਰੈ ਜਿਨ ਪੂਰਨ ਆਪੈ ਰਖਾਈ ਵਾਹਿਗੁਰੂ ਜੀ ਕਾ ਖਾਲਸਾ सुवाी तु की फते